Doctor Balbir Singh ji.
Speaker ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਪੰਜਾਬ ਨੂੰ ਹੜ੍ਹਾਂ ਦੀ ਮਾਰ ਬਹੁਤ ਬੁਰੀ ਤਰ੍ਹਾਂ ਪਈ ਆ, ਪਹਿਲਾਂ ਵੀ ਪਈ ਆ ਔਰ ਇਸ ਵਾਰ ਜਿਹੜੀ ਮਾਰ ਪਈ ਆ। ਸਰ, ਮੈਂ ਉੱਨੀ ਸੌ ਅੱਸੀ 'ਚ ਡਾਕਟਰੀ ਪਾਸ ਕਰਕੇ ਇਹ ਸੇਵਾ ਸ਼ੁਰੂ ਕੀਤੀ ਸੀ। ਉੱਨੀ ਸੌ ਅੱਸੀ ਵਿੱਚ ਹੜ੍ਹ ਆਏ ਸੀ। ਮੈਂ ਅਠਾਸੀ ਦੇ ਹੜ੍ਹਾਂ 'ਚ ਵੀ ਕੰਮ ਕੀਤਾ, ਤਰਾਨਵੇਂ ਦੇ ਵਿੱਚ ਵੀ ਕੰਮ ਕੀਤਾ ਔਰ ਤੇਈ ਦੇ ਵਿੱਚ ਔਰ ਪੱਚੀ ਦੇ ਵਿੱਚ ਵੀ। ਸਰ, ਇਸ ਵੇਲੇ ਮੈਂ ਪਿਛਲੇ ਇੱਕ ਮਹੀਨੇ ਤੋਂ ਸੱਤ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਆ ਬਾਰਡਰ ਦੇ, ਉਹਨਾਂ ਦੇ ਉੱਤੇ ਰਿਹਾ ਮੈਂ ਲਗਾਤਾਰ, ਸਾਰੇ ਪਿੰਡਾਂ 'ਚ ਗਿਆ। ਸਰ, ਗਨੀਮਤ ਇਹ ਸੀ ਕਿ ਅਸੀਂ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾ ਕੇ ਸਟੇਟ ਦੇ ਲੈਵਲ ਦੇ ਉੱਤੇ, ਜਿਹਦੇ ਵਿੱਚ ਹੈਲਥ ਮਿਨਿਸਟਰ ਔਰ ਅਰਬਨ ਤੇ rural local bodies, animal husbandry, ਇੱਕ ਕਮੇਟੀ ਬਣਾਈ ਸੀ, ਇੱਕ ਸਟੀਅਰਿੰਗ ਗਰੁੱਪ। ਉਹ ਹਰ ਸਾਲ ਐਡਵਾਂਸ ਤਿਆਰੀ ਕਰਕੇ ਅਸੀਂ ਇਸ ਵਾਰੇ ਵੀ ਅੱਠ ਸੌ ਅਠਾਰਾਂ ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ ਚਾਰ ਸੌ ਅਠਵੰਜਾ ਰੈਪਿਡ ਰਿਸਪਾਂਸ ਟੀਮ ਤੇ ਤਿੰਨ ਸੌ ਸੱਠ ਮੋਬਾਈਲ ਮੈਡੀਕਲ ਟੀਮਸ। ਸਰ, ਜਦੋਂ ਬਾਰਾਂ ਤਰੀਕ ਨੂੰ ਪਾਣੀ ਹੜ੍ਹ ਆਉਣਾ ਸ਼ੁਰੂ ਹੋਇਆ, ਉਸੇ ਦਿਨ ਸਾਡੀਆਂ ਟੀਮਾਂ ਐਕਟਿਵ ਹੋ ਗਈਆਂ ਸੀ। ਅਠਾਰਾਂ ਅਗਸਤ ਨੂੰ ਸਾਡਾ ਜਿਹੜਾ ਇੱਕ ਲੱਖ ਵਰ੍ਹਿਆਂ ਪਿੰਡ ਆ, ਜਿਹੜਾ ਬੌਪਰ ਤੋਂ ਪਹਿਲਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਉੱਥੇ ਸਕੂਲ ਦੇ ਵਿੱਚ ਅਸੀਂ ਆਪਣਾ ਹਸਪਤਾਲ ਵੀ ਬਣਾ ਦਿੱਤਾ ਸੀ, ਵਟਰਨਰੀ ਦਾ ਹਸਪਤਾਲ ਬਣ ਗਿਆ ਸੀ, ਉੱਥੇ ਫੀਡ ਵੀ ਪਹੁੰਚ ਗਈ ਸੀ। ਇਹ ਜਿਹੜੀ ਦੂਰ ਅੰਦੇਸ਼ੀ ਸੀ ਮੁੱਖ ਮੰਤਰੀ ਸਾਹਿਬ ਦੇ, ਉਹ ਸਾਡੇ ਕੰਮ ਆਈ। ਸਰ, ਉੱਥੋਂ ਤੋਂ ਲੈ ਕੇ ਹੁਣ ਤੱਕ ਚਾਰ ਹਜ਼ਾਰ ਸੱਤ ਸੌ ਚਾਲੀ ਕੈਂਪ ਲੱਗੇ ਆ, ਜਿਹਦੇ ਵਿੱਚ ਤਕਰੀਬਨ ਢਾਈ ਲੱਖ ਲੋਕਾਂ ਨੂੰ ਦਵਾਈ ਮਿਲੀ ਆ। ਬਹੁਤ ਸਾਰੇ ਲੋਕਾਂ ਨੂੰ ਸਕਿਨ ਇਨਫੈਕਸ਼ਨਸ ਹੋਈਆਂ, ਬੁਖਾਰ ਹੋਇਆ, ਗੈਸਟ੍ਰੋਐਂਟਰਾਈਟਿਸ, ਡਾਇਰੀਆ ਹੋਇਆ। ਉਹਨਾਂ ਲੋਕਾਂ ਦੇ ਤਕਰੀਬਨ ਤਕਰੀਬਨ ਜਿਹੜੇ ਕੁੱਲ ਮਿਲਾ ਕੇ ਹੈਗੇ ਆ ਇਹ ਵੀਹ ਹਜ਼ਾਰ, ਵੀਹ ਪੱਚੀ ਹਜ਼ਾਰ ਲੋਕਾਂ ਨੂੰ ਜਿਹੜਾ ਸੀ ਉਹਨਾਂ ਦਾ ਇਲਾਜ ਕੀਤਾ ਗਿਆ। ਕੋਈ ਮੇਜਰ ਆਊਟਬ੍ਰੇਕ ਨਹੀਂ ਹੋਣ ਦਿੱਤੀ ਗਈ। ਇਸ ਦੇ ਨਾਲ ਨਾਲ ਸਰ, ਇੱਕ ਸੌ ਸੱਤਰ ਸਾਡੀਆਂ ਐਂਬੂਲੈਂਸ ਸੀ, ਬਾਕੀ ਸਾਡੀਆਂ ਜਿਹੜੀਆਂ ਇੱਕ ਸੌ ਅੱਠ ਵਾਲੀਆਂ। ਸਰ, ਇਹਦੇ ਨਾਲ ਨਾਲ ਮੁੱਖ ਮੰਤਰੀ ਸਾਹਿਬ ਦੇ ਜਦੋਂ ਇਹ ਖੁਦ ਫੀਲਡ ਦੇ ਵਿੱਚ ਗਏ, ਸਾਡੇ ਸਾਰੇ ਮੰਤਰੀ, ਸਾਰੇ ਐਮਐਲਏ, ਸਾਰੇ ਅਫਸਰ, ਇਸ ਵੇਲੇ ਸਮਾਂ ਇਹ ਨਹੀਂ ਹੈ, ਪੰਜਾਬ ਦੇ ਲੋਕਾਂ ਦੇ ਜ਼ਖਮ ਹੱਲੇ ਹੈ, ਸੱਟ ਤਾਜ਼ੀ ਹੈ, ਬਹੁਤ ਭੈੜੀ ਹੈ, ਡੂੰਘੀ ਹੈ। ਇਸ ਵੇਲੇ ਲੋੜ ਹੈ ਕਿ ਇਸ ਤੋਂ ਪਹਿਲਾਂ ਆਪਰੇਸ਼ਨ ਸਿੰਦੂਰ ਹੋਇਆ ਸੀ, ਸਾਰੇ ਪੰਜਾਬੀ ਮੋਦੀ ਜੀ ਦੇ ਨਾਲ ਖੜੇ ਸੀ। ਇਸ ਵੇਲੇ ਪੰਜਾਬ, ਪੰਜਾਬੀਅਤ, ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਹੈ। ਇਸ ਵੇਲੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਗਵੰਤ ਮਾਨ ਨਾਲ ਖੜਨ ਦੀ ਲੋੜ ਹੈ। ਸਰ, ਇੱਕ ਇੱਕ ਓੰਕਾਰ, ਇੱਕ ਹੋਣ ਦੀ ਲੋੜ ਹੈ ਸਾਨੂੰ। ਸਰ, ਇਹ ਲਗਾਤਾਰ ਜਿਹੜੇ ਸਾਡੇ ਉਪਰਾਲੇ ਸੀ ਔਰ ਮੈਂ ਸ਼ਲਾਘਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਸਾਨੂੰ ਗੁਰਦਾਸਪੁਰ, ਅੰਮ੍ਰਿਤਸਰ, ਸਰ, ਸਾਡੀਆਂ ਜਿੰਨੀਆਂ ਐਂਬੂਲੈਂਸ ਸੀ ਤਿੰਨ ਸੌ ਛਪੰਜਾ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਹੋਰ ਦਿੱਤੀਆਂ, ਦਵਾਈਆਂ ਦਿੱਤੀਆਂ, ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ, ਮੈਡੀਕਲ ਕਾਲਜਾਂ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ। ਮੁੱਖ ਮੰਤਰੀ ਸਾਹਿਬ ਨੇ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਡਾਕਟਰ ਸਾਹਿਬ, ਜਿਹੜੇ ਰਾਵੀ ਦੇ ਪਾਰ ਪਿੰਡ ਹੈ ਜੀ, ਉਹਨਾਂ ਦੇ ਵਿੱਚ ਜਿਹੜੇ ਲੋਕ ਆ ਉਹ ਕੱਟ ਆਫ ਹੋ ਗਏ ਸੀ ਬਿਲਕੁਲ, ਉਹਨਾਂ ਨੂੰ ਉਸ ਪਾਰ ਪਿੰਡ ਕਹਿੰਦੇ ਆ। ਸਰ, ਉਹਦੇ ਵਿੱਚ ਦੋ ਪਿੰਡ ਕਟਾਰੂ ਚੱਕ ਜੀ ਦੇ ਆ, ਲਸਿਆਣ ਤੇ ਕਜਲਾ। ਬਾਕੀ ਪਿੰਡ ਜਿਹੜੇ ਹੈਗੇ ਆ ਉਹ ਦੀਨਾਨਗਰ ਚ ਪੈਂਦੇ ਆ। ਸਰ, ਉਹਨਾਂ ਪਿੰਡਾਂ ਦੇ ਵਿੱਚੋਂ ਨੌ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਜਾ ਕੇ, ਸਾਰਿਆਂ ਦਾ ਸਾਡੀਆਂ ਟੀਮਾਂ ਉਸ ਗਸ਼ਿੰਗ ਵਾਟਰ ਦੇ ਵਿੱਚੋਂ ਦੀ ਗਈਆਂ। ਮੈਂ ਵੀ ਗਿਆ ਉੱਥੇ, ਮੈਂ ਡੀਸੀ ਨੂੰ ਕਿਹਾ ਮੈਂ ਜਾਣਾ, ਕਹਿੰਦਾ ਡਾਕਟਰ ਸਾਹਿਬ ਤੁਸੀਂ ਨਾ ਜਾਓ। ਮੇਰੀਆਂ ਟੀਮਾਂ ਗਈਆਂ, ਕਹਿੰਦੇ ਸਾਨੂੰ ਸਾਨੂੰ ਪ੍ਰੋਬਲਮ ਆਏਗੀ ਜੇ ਤੁਸੀਂ ਜਾਓਗੇ। ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਂਦਾ, ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ। ਸਾਡੀਆਂ ਟੀਮਾਂ ਗਈਆਂ, ਲੇਡੀਜ਼ ਨੂੰ ਲਿਆ ਕੇ ਚਾਰ ਲੇਡੀਜ਼ ਦੀ ਡਿਲੀਵਰੀ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ, ਜੱਚਾ ਬੱਚਾ ਦੋਨੇ ਠੀਕ ਆ ਸਰ। ਅਠਾਈ ਔਰਤਾਂ ਦਾ ਸਰ ਫਿਰੋਜ਼ਪੁਰ ਦੇ ਵਿੱਚ ਸੀਐਮ ਸਾਹਿਬ ਨੇ ਐਪਰੀਸ਼ੀਏਟ ਕੀਤਾ, ਸ਼ਾਬਾਸ਼ੀ ਦਿੱਤੀ। ਇਸ ਵੇਲੇ ਸਾਡੇ EMPLOYEES ਨੂੰ ਸ਼ਾਬਾਸ਼ੀ ਦੇਣ ਦੀ ਲੋੜ ਹੈ। ਇਹਦੇ ਵਿੱਚ ਸਰ ਜਿਹੜਾ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਸਰ ਚਾਰ ਲੇਡੀਜ਼ ਜਿਹੜੀਆਂ ਸੀਗੀਆਂ, ਜਿਹੜੀਆਂ ਪਾਣੀ ਨਾਲ ਘਿਰ ਗਈਆਂ ਸੀ, ਝੰਗੜ ਭੈਣੀ, ਮੁਹਾਰ ਜਮਸ਼ੇਰ, ਉਹਨਾਂ ਨੂੰ ਲਿਆ ਕੇ ਪਹਿਲਾਂ ਐਂਬੂਲੈਂਸ ਤੇ, ਪਹਿਲਾਂ ਜਿੱਥੇ ਤੱਕ ਐਂਬੂਲੈਂਸ ਆ, ਉਸ ਤੋਂ ਬਾਅਦ ਟਰੈਕਟਰ, ਉਸ ਤੋਂ ਬਾਅਦ ਬੇੜੀਆਂ ਤੇ ਲਿਆ ਕੇ ਕੱਢ ਕੇ ਲੈ ਕੇ ਆਏ ਉਹਨਾਂ ਨੂੰ। ਸਰ, ਤੇਈ ਪੇਸ਼ੈਂਟ ਜਿਨ੍ਹਾਂ ਦੇ ਸੱਪ ਲੜ ਗਿਆ ਸੀ, ਉਹਨਾਂ ਨੂੰ ਲਿਆ ਕੇ ਮੈਡੀਕਲ ਕਾਲਜ ਚ ਐਡਮਿਟ ਕਰਾਇਆ ਔਰ ਉਹਨਾਂ ਦੇ ਵਿੱਚੋਂ ਸਿਰਫ ਦੋ ਮੌਤਾਂ ਹੋਈਆਂ। ਉਹ ਵੀ ਉਹ ਹੋਈਆਂ ਜਿੱਥੇ ਬਹੁਤ ਲੇਟ ਸਾਨੂੰ ਪਤਾ ਲੱਗਿਆ। ਇੱਕ ਸੌ ਚਾਰ ਨੰਬਰ ਦਿੱਤਾ ਵੀ ਇੱਕ ਸੌ ਚਾਰ ਨੰਬਰ ਤੇ ਕਾਲ ਕਰੋ, ਦਸ ਮਿੰਟ 'ਚ ਤੁਹਾਨੂੰ ਕਾਲ ਆ ਜਾਏਗੀ, ਪੱਚੀ ਤੀਹ ਮਿੰਟ ਦੇ ਵਿੱਚ ਤੁਹਾਡੇ ਕੋਲੇ ਐਂਬੂਲੈਂਸ ਤੇ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ, ਚਾਹੇ ਤੁਹਾਡੇ ਕੋਲੇ ਪਹੁੰਚੇ। ਇੱਕ ਸਰ ਐਨਡੀਟੀਵੀ ਨੇ, ਪ੍ਰਾਈਮ ਏਸ਼ੀਆ, ਜਿੰਨੇ ਆਪਣੇ ਪੰਜਾਬੀ ਦੇ ਚੈਨਲ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਫਲਾਨੀ ਜਗ੍ਹਾ ਤੇ ਬੰਦਾ ਫਸਿਆ ਹੋਇਆ, ਇੱਕ ਬੱਚਾ ਫਸਿਆ ਹੋਇਆ। ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹਨਾਂ ਨੇ ਟਵੀਟ ਵੀ ਕੀਤਾ ਔਰ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਇੱਕ ਅੱਠ ਸਾਲ ਦਾ ਬੱਚਾ ਜਿਹੜਾ ਜਿਹਦੇ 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 ਗੁਰਦੇ ਖਰਾਬ ਹੈ, ਉਹ ਫਸਿਆ ਹੋਇਆ ਪਿੰਡ ਦੇ ਵਿੱਚ। ਉਹਨੂੰ ਤਿੰਨ ਘੰਟੇ ਵਿੱਚ ਲਿਆ ਕੇ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਐਡਮਿਟ ਕੀਤਾ, ਉੱਥੇ ਸਟੇਬਲਾਈਜ਼ ਕਰਕੇ ਉਹਨੂੰ ਪੀਜੀਆਈ ਸ਼ਿਫਟ ਕੀਤਾ। ਸਰ ਸਰ ਜਦੋਂ ਆਪਰੇਸ਼ਨ ਸੰਦੂਰ ਹੋਇਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਪਣੇ ਡਾਕਟਰ ਸਾਹਿਬ, ਜਿਹੜੇ ਆਪਣੇ ਜਿਹੜੇ ਬੰਦਿਆਂ ਤੇ ਆਪਣੇ ਡਰੋਨ ਗਿਰ ਗਏ ਸੀ ਫਿਰੋਜ਼ਪੁਰ ਦੇ ਵਿੱਚ, ਕਹਿੰਦੇ ਇਹਦਾ ਇਲਾਜ ਕਿੱਦਾਂ ਹੋਵੇਗਾ? ਮੈਂ ਕਿਹਾ ਜੀ ਇਹ ਫਰਿਸ਼ਤੇ 'ਚ ਕਵਰ ਨਹੀਂ ਹੁੰਦਾ। ਇਹਨਾਂ ਨੇ ਖੜੇ ਪੈਰ ਉਹਨੂੰ ਚੇਂਜ ਕੀਤਾ ਜੀ ਕਿ ਰੋਡ ਵਿਕਟਮਸ ਦੇ ਨਾਲ ਨਾਲ victims of violence, victims of war, victims of terrorist violence, ਇਹ ਵੀ ਕਵਰ ਹੋਣਗੇ ਫਰਿਸ਼ਤੇ ਸਕੀਮ 'ਚੋਂ। ਉਹ ਕਾਨੂੰਨ ਨੂੰ ਚੇਂਜ ਕੀਤਾ ਔਰ ਉਹਨਾਂ ਦਾ ਇਲਾਜ ਕਰਾਇਆ ਗਿਆ, ਉਹਨਾਂ ਦੀ ਅਸੀਂ ਜਾਨ ਨਹੀਂ ਬਚਾ ਸਕੇ। ਲੇਕਿਨ ਜਦੋਂ ਸਾਡੇ ਪ੍ਰਧਾਨ ਮੰਤਰੀ ਆਏ, ਉਹਨਾਂ ਨੂੰ ਉਸ ਵੇਲੇ ਵੀ ਫੁਰਸਤ ਨਹੀਂ ਸੀ, ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਿੱਥੇ ਡਰੋਨਾਂ ਗਿਰਦੀਆਂ ਸੀ। ਸਰ, ਇਹ ਉਹੀ ਬੰਦੇ ਆ ਜਿਹੜੇ ਸਾਡੇ ਕਰਮਚਾਰੀ ਆ, ਸਾਡੇ ਆਸ਼ਾ ਵਰਕਰ, ਸਾਡੇ ਸੀਐਚਓ, ਨਰਸਾਂ, ਏਐਨਐਮ, ਡਾਕਟਰ ਸਾਡੇ, ਜਿਹੜੇ ਇਹਨਾਂ ਇਹਨਾਂ ਜਿਹੜੇ ਜਿਹੜੇ ਬੇੜੀਆਂ ਤੇ ਜਾ ਕੇ ਲੋਕਾਂ ਨੂੰ ਸੇਵਾ ਦੇ ਰਹੇ ਸੀ। ਪਹਿਲਾਂ ਉੱਥੇ ਮੋਰਟਰ ਗਿਰ ਰਹੇ ਸੀ, ਬੰਬ ਗਿਰ ਰਹੇ ਸੀ, ਡਰੋਨਾਂ ਗਿਰ ਰਹੀਆਂ ਸੀ, ਉਹਦੇ ਵਿੱਚ ਸੇਵਾ ਦੇ ਰਹੇ ਸੀ। ਸਰ, ਅਸੀਂ ਮੈਂ ਦੋ ਚਿੱਠੀਆਂ ਲਿਖੀਆਂ ਯੂਨੀਅਨ ਹੈਲਥ ਮਿਨਿਸਟਰ ਨੂੰ ਵੀ ਸਾਨੂੰ ਕੋਈ ਵੀਹ ਪੰਜਾਹ ਐਂਬੂਲੈਂਸ ਤੁਸੀਂ ਵੀ ਦੇ ਦਿਓ। ਇਹ ਵਰਕਰਸ ਨੂੰ ਹਾਈ ਰਿਸਕ ਏਰੀਆ ਅਲਾਉਂਸ ਮਿਲਦਾ ਹੁੰਦਾ ਸੀ, ਉਹ ਹਾਈ ਰਿਸਕ ਏਰੀਆ ਅਲਾਉਂਸ ਇਹਨਾਂ ਨੇ ਬੰਦ ਕਰਤਾ ਦੋ ਹਜ਼ਾਰ ਇੱਕੀ ਦੇ ਵਿੱਚ।
ਇਹ ਮੁੱਦੇ ਆ ਸਾਡੇ। ਸਾਡੇ ਜਿਹੜੇ ਵਰਕਰ ਉੱਥੇ ਕੰਮ ਕਰਦੇ ਆ, ਚਾਹੇ ਸਿਹਤ ਮਹਿਕਮੇ ਦੇ ਆ, ਵਟਰਨਰੀ ਦੇ, ਜਿਹੜੇ ਵੀ ਬਾਰਡਰ ਤੇ ਕੰਮ ਕਰਦੇ ਆ, ਉਹਨਾਂ ਨੂੰ ਬਾਰਡਰ ਏਰੀਆ ਦਾ ਹਾਈ ਰਿਸਕ ਅਲਾਉਂਸ ਮਿਲਦਾ ਹੁੰਦਾ ਸੀ, ਉਹ ਮਿਲਣਾ ਚਾਹੀਦਾ। ਆਸ਼ਾ ਵਰਕਰ ਨੇ ਕੱਲੇ ਕੱਲੇ ਘਰ ਜਾ ਕੇ, ਸਰ, ਸੀਐਮ ਸਾਹਿਬ ਨੇ ਮੈਨੂੰ ਇੱਕ ਲਿਸਟ ਭੇਜੀ ਤੇਈ ਸੌ ਤਿੰਨ ਪਿੰਡਾਂ ਦੀ ਜਿਹੜੇ ਡੁੱਬ ਗਏ ਆ ਜਿਹੜੇ ਪਿੰਡ, ਉਹਨਾਂ ਦੀ ਲਿਸਟ ਬਣਾਈ। ਉਹਨਾਂ ਦੇ ਵਿੱਚ ਸਪੈਸ਼ਲ ਕੈਂਪ ਲੱਗੇ ਸਰ, ਚਾਰ ਲੱਖ ਛਿਆਸੀ ਹਜ਼ਾਰ ਦੀ ਓਪੀਡੀ ਕੀਤੀ, ਸਾਰੇ ਘਰਾਂ ਦੇ ਵਿੱਚ ਗਏ, ਸਾਰੇ ਪਿੰਡਾਂ ਦੇ ਵਿੱਚ ਸਪਰੇਅ ਹੋਇਆ, ਸਾਰੇ ਪਿੰਡਾਂ ਦੇ ਵਿੱਚ ਫਿਊਮੀਗੇਸ਼ਨ ਹੋਈ, ਡੈਂਗੀ ਨਹੀਂ ਫੈਲਣ ਦਿੱਤਾ ਸਰ। ਤੇਈ ਦੇ ਵਿੱਚ ਪੰਜ ਹਜ਼ਾਰ ਕੇਸ ਹੋਏ ਸੀ, ਇਸ ਵਾਰੀ ਇੱਕ ਹਜ਼ਾਰ ਕੇਸ ਹੋਇਆ। ਸਰ, ਗੱਲ ਸਿਰਫ ਇੰਨੀ ਨਹੀਂ ਹੈ ਜੀ। ਹੁਣ ਤਾਂ ਚਲੇ ਗਏ ਆਪਣੇ ਬੋਲ ਕੇ ਰਾਣਾ ਜੀ। ਇਹ ਕਹਿੰਦੇ ਸੀ ਹੜ੍ਹ ਕਿਉਂ ਆਏ? ਗੱਲ ਹੋ ਗਈ ਖੱਡਾਂ ਦੀ, ਉਹ ਵੀ ਪ੍ਰੋਬਲਮ ਹੈ। ਗੱਲ ਹੋ ਗਈ ਦਰਿਆਵਾਂ ਦੀ, ਉਹ ਵੀ ਪ੍ਰੋਬਲਮ ਹੈ। ਡੈਮਾਂ ਦੀ ਵੀ ਪ੍ਰੋਬਲਮ ਹੈ। ਸਾਡੇ ਵਿੱਚ ਕੋਈ ਕਮੀ ਪੇਸ਼ੀ ਹੋ ਸਕਦੀ ਆ। ਗੱਲ ਸਿਰਫ ਇੰਨੀ ਨਹੀਂ ਹੈ ਸਰ। ਗੱਲ ਇਹ ਆ ਵੀ ਇਹਨਾਂ ਦਾ ਉੱਪਰ ਕਾਂਗਰਸ ਦੀ ਸਰਕਾਰ ਹੈ ਉੱਪਰ ਹਿਮਾਚਲ ਦੇ ਵਿੱਚ, ਇੱਕ ਸੌ ਪੰਤਾਲੀ ਸਰ, ਇੱਕ ਸੌ ਪੰਤਾਲੀ ਲੈਂਡਸਲਾਈਡ ਹੋਏ ਆ ਉੱਥੇ। ਹੁਣ ਪਾਣੀ ਨਹੀਂ ਆਂਦਾ, ਗਾਦ ਆਂਦੀ ਆ। ਹੁਣ ਇਹ ਡੈਮ ਵੀ ਡੈਮੇਜ ਹੋ ਜਾਣਗੇ, ਰਿਵਰ ਵੀ ਡੈਮੇਜ ਹੋ ਜਾਣਗੇ, ਨਹਿਰਾਂ ਵੀ ਜਾਮ ਹੋ ਜਾਣਗੀਆਂ ਤੁਹਾਡੀਆਂ। ਇਹ ਵਰਤਾਰਾ ਕਿਉਂ ਹੋ ਰਿਹਾ? ਪੰਤਾਲੀ ਕਲਾਊਡ ਬਰਸਟ ਹੋਏ ਆ, ਕਦੇ ਇੱਕ ਅੱਧਾ ਹੁੰਦਾ ਸੀ। ਉੱਤਰਾਖੰਡ ਰੁੜਦੇ ਪਏ ਆ ਜੀ, ਇਹ ਡੀਫੋਰੈਸਟੇਸ਼ਨ ਦਾ ਇਸ਼ੂ ਹੈ ਸਰ, ਇਹ ਗਲੋਬਲ ਇਸ਼ੂ ਹੈ। ਟੈਕਸਾਸ ਦੇ ਵਿੱਚ ਹੜ੍ਹ ਆਏ ਆ, ਚਾਈਨਾ 'ਚ ਹੜ੍ਹ ਆਏ ਆ। ਇਹ ਕੋਈ ਲੋਕਲ ਪੰਜਾਬ ਦੀ ਪ੍ਰੋਬਲਮ ਨਹੀਂ ਹੈ, ਗਲੋਬਲ ਇਸ਼ੂਜ਼ ਹੈ। ਜਿਹੜੇ ਬੰਦੇ ਇਸ ਹਾਲ 'ਚ ਬੈਠੇ, ਉਹਨਾਂ ਦਾ ਗਲੋਬਲ ਪਰਸਪੈਕਟਿਵ ਹੋਣਾ ਚਾਹੀਦਾ। They have to think globally, have a national perspective, then act locally, ਤਾਂ ਆਪਾਂ ਕਾਮਯਾਬ ਹੋਵਾਂਗੇ। ਇਕੱਲੇ ਖੱਡਾਂ ਦੇ ਤੱਕ ਕਰਕੇ ਇਹਦੇ ਨਾਲ ਸੀਮਿਤ ਨਹੀਂ ਹੋਣਾ। ਇਹ ਸਾਡੇ ਲੀਡਰ ਕੋਲ ਵਿਜ਼ਨ ਹੈਗੀ ਆ। ਇਹ ਭਗਵੰਤ ਮਾਨ ਨਾਲ, ਕੇਜਰੀਵਾਲ ਨਾਲ ਬਹਿ ਜਾਣ, ਇਹਨਾਂ ਨੂੰ ਸਮਝਾਤਾ ਜਾਏਗਾ। ਇਹ ਵੀ ਇਹ ਵੀ ਇਹ ਵੀ ਲੈ ਕੇ ਆਏ ਸੀ ਮੌਂਟੇ ਸਾਲੂ, ਮੌਂਟੇ ਕਾਰਲੋ ਵਾਲੇ ਨੂੰ, ਸਿਆਣਾ ਬੰਦਾ ਹੈ, ਸੈਮ ਪਿਟਰੋਡਾ ਨੂੰ ਲੈ ਕੇ ਆਏ ਸੀ। ਜੇ ਕੋਈ ਚੰਗਾ ਬੰਦਾ ਹੋਵੇ, ਉਹਦੀ ਗੱਲ ਮੰਨਣੀ ਵੀ ਚਾਹੀਦੀ, ਉਹਦੀ ਮੰਨੀ ਨਹੀਂ ਇਹਨਾਂ ਨੇ। ਉਹਨਾਂ ਤੋਂ ਪਹਿਲੇ ਵਾਲਿਆਂ ਨੇ ਵੀ ਸਰਦਾਰ ਸਰਦਾਰਾ ਸਿੰਘ ਜੌਹਲ ਦੀਆਂ ਦੋ ਕਮੇਟੀਆਂ ਬਣਾਈਆਂ ਸੀ, ਉਹਦੀ ਕੋਈ ਗੱਲ ਨਹੀਂ ਮੰਨੀ ਇਹਨਾਂ ਨੇ। ਜੇ ਉਹਨਾਂ ਦੀਆਂ ਗੱਲਾਂ ਗੱਲਾਂ ਮੰਨੀਆਂ ਹੁੰਦੀਆਂ ਤੇ ਪੰਜਾਬ ਦਾ ਇਹ ਹਾਲ ਨਹੀਂ ਹੋਣਾ ਸੀ। ਸਰ, ਗੱਲ ਸਿਰਫ ਇੱਥੇ ਨਹੀਂ ਮੁੱਕਦੀ ਜੀ।
ਵਾਈਂਡ ਅਪ ਕਰ ਲਿਓ, ਮੁਕਾ ਲਿਓ ਛੇਤੀ।
ਸਰ, ਮੈਂ ਵਾਈਂਡ ਅਪ ਕਰ ਰਿਹਾ ਜੀ। ਨਮਾਮੇ ਗੰਗਾ, ਨਮਾਮੇ ਗੰਗਾ ਪ੍ਰੋਜੈਕਟ ਸੁਣਿਆ ਹੋਣਾ ਤੁਸੀਂ ਸਰ। ਗੰਗਾ ਦੇ ਵਾਸਤੇ, ਉਹਦੀ ਸਫਾਈ ਵਾਸਤੇ, ਉਹਦੇ ਵਾਸਤੇ, ਹੜ੍ਹਾਂ ਦੀ ਰੋਕਥਾਮ ਲਈ ਬਤਾਲੀ ਹਜ਼ਾਰ ਕਰੋੜ ਰੁਪਈਆ ਸਰ, ਬਤਾਲੀ ਹਜ਼ਾਰ ਕਰੋੜ ਰੁਪਈਆ। ਕੋਸੀ ਵਾਸਤੇ ਸਰ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ। ਮਖਾਣਾ ਬੋਰਡ ਲਈ ਸਾਢੇ ਚਾਰ ਸੌ ਕਰੋੜ ਰੁਪਈਆ। ਸਰ, ਪੰਜਾਬ ਦੇ ਵਾਸਤੇ ਉੱਥੇ ਔਰਤਾਂ ਦੇ ਖਾਤੇ ਵਿੱਚ ਸੱਤ ਹਜ਼ਾਰ ਪੰਜ ਸੌ ਕਰੋੜ ਪਾਤਾ। ਡੁੱਬੀਆਂ ਤਾਂ ਇੱਥੇ ਸੀ, ਇੱਥੇ ਬੰਬ ਗਿਰੇ ਸੀ, ਇੱਥੇ ਉਹਨਾਂ ਦੇ ਪਰਿਵਾਰ ਡੁੱਬੇ ਹੋਏ ਸੀ। ਮੈਂ ਜਾ ਕੇ ਆਇਆ ਸਰ ਪਿੰਡਾਂ ਦੇ ਵਿੱਚ, ਕੁਲਦੀਪ ਧਾਲੀਵਾਲ ਦੇ ਨਾਲ ਜਾ ਕੇ ਆਇਆ ਮੈਂ ਥੋਬਾ ਪਿੰਡ ਦੇ ਵਿੱਚ। ਦਾਦੀ ਪੋਤੇ ਲੈ ਕੇ ਬੈਠੀ ਹੋਈ ਸੀ, ਘਰ ਦੀਆਂ ਕੰਧਾਂ ਵੀ ਗਿਰ ਗਈਆਂ, ਛੱਤ ਲਟਕ ਰਹੀ ਹੈ, ਤੰਬੂ 'ਚ ਬੈਠੇ ਹੋਏ ਆ ਪੋਤਿਆਂ ਨੂੰ ਫੜ ਕੇ, ਅੱਖਾਂ ਦੇ ਲੋਕਾਂ ਦੇ ਆਂਸੂ। ਉਦੋਂ ਲక్ష్ਮੀ ਕਾਂਤਾ ਚਾਵਲਾ ਜੀ ਵੀ ਪਹੁੰਚ ਗਏ ਸੀ ਉੱਥੇ।
ਸਰ, ਮੈਂ ਕਿਹੜੇ ਕਿਹੜੇ ਪਿੰਡ ਦੀ ਗੱਲ ਕਰਾਂ? ਲੋਕਾਂ ਦੇ ਆਂਸੂਆਂ ਦਾ ਹੜ੍ਹ ਆਇਆ ਹੋਇਆ, ਇੱਕ ਹੜ੍ਹ ਹੋਰ ਆਇਆ ਹੋਇਆ ਸਰ ਇੱਥੇ। ਜਿਹੜੇ ਕੇਂਦਰ ਦੇ ਜਿੰਨੇ ਛੋਟੇ-ਮੋਟੇ ਮੰਤਰੀ ਆ ਜੀ, Minister of State, Minister of ਫਲਾਨਾ, ਤੁਰੇ ਫਿਰਦੇ ਆ, ਡੀਸੀਆਂ ਨੂੰ ਕੰਮ ਨਹੀਂ ਕਰਨ ਦਿੰਦੇ ਜੀ। ਚੌਵੀ ਚੌਵੀ ਕੀ ਕਰਦੇ ਆ ਕੇ ਜੀ, ਸਿਵਾਏ ਭਗਵੰਤ ਮਾਨ ਨੂੰ ਬੁਰਾ ਭਲਾ ਕਹਿਣ ਦੇ ਜੀ। ਹੁਣ ਕਹਿੰਦੇ ਸਿੱਧੇ ਪਾ ਦਾਂਗੇ ਖਾਤੇ 'ਚ। ਅੱਜ ਤੱਕ ਹੋਇਆ ਕਦੇ? Where is the federalism, sir? This is the issue. ਇਹ ਹੋਣਾ ਚਾਹੀਦਾ, ਏਕੇ ਦੀ ਲੋੜ ਹੈ ਇਸ ਵੇਲੇ, ਇਕੱਠੇ ਹੋ ਕੇ ਖੜਨ ਦੀ ਲੋੜ ਹੈ ਸਾਨੂੰ, ਮਾਨ ਸਾਹਿਬ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਦੀ ਸੱਜੀ ਬਾਂਹ ਬਣਨ ਦੀ ਲੋੜ ਹੈ। ਸਰ, ਗੱਲ ਵਿਤਕਰੇ ਦੀ ਆ, ਦੁੱਖ ਵਿਤਕਰੇ ਦੀ ਆ, ਕਹਾਣੀ ਵੰਡ ਦੀ ਹੈ। ਜਿਨ੍ਹਾਂ ਨੇ ਖੂਨ ਵਗਾਇਆ ਆਜ਼ਾਦੀ ਵਾਸਤੇ ਸਰ, ਇਹਨਾਂ ਦੇ ਜਦੋਂ ਪੀ ਐਲ ਚੁਰਾਸੀ ਦੀ ਗੱਲ ਕਰਦਾ ਜੀ, ਮੈਂ ਇੱਕ ਇੱਕ ਗੱਲ ਕਰਨੀ ਆ, ਜਦੋਂ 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 ਮੈਂ ਛੋਟਾ ਬੱਚਾ ਸੀ, ਸ਼ਾਇਦ ਇਹਨਾਂ ਦੇ ਇਹਨਾਂ ਨੂੰ ਵੀ ਸਮਝ ਹੋਏਗੀ, ਛਿਆਹਠ ਦੇ ਵਿੱਚ ਉਹਨਾਂ ਨੇ ਜਦੋਂ ਸਾਡੀ ਪੈਂਹਠ ਦੀ ਲੜਾਈ ਹੋਈ ਆ, ਅਮਰੀਕਾ ਨੇ ਸਾਨੂੰ ਕਣਕ ਦੇਣੀ ਬੰਦ ਕਰਤੀ।
ਕਰ ਲਓ, ਕਰ ਲਓ, ਖਤਮ ਕਰ ਲਓ।
ਇੰਦਰਾ ਕਹਿੰਦੀ ਜਾਓ ਠੂਠਾ ਲੈ ਕੇ ਮੰਗ ਕੇ ਆਓ, ਸਾਰੀ ਦੁਨੀਆ 'ਚ ਘੁੰਮ ਕੇ ਆਇਆ। ਜਦੋਂ ਏਅਰਪੋਰਟ ਤੇ ਆਇਆ, ਉਹਨੇ ਪ੍ਰੈਸ ਕਾਨਫਰੰਸ ਕੀਤੀ, ਉਹ ਰੋਣ ਲੱਗ ਗਿਆ ਧਾਹਾਂ ਮਾਰ ਕੇ, ਕਹਿੰਦਾ ਰੱਬ ਸਾਨੂੰ ਇਹ ਦਿਨ ਨਾ ਦਿਖਾਵੇ ਕਿ ਮੈਂ ਜਾਵਾਂ ਤੇ ਖਾਲੀ ਹੱਥ ਵਾਪਸ ਆਵਾਂ। ਸਾਡੇ ਲੋਕਾਂ ਲਈ ਅਕਾਲ ਪੈ ਗਿਆ ਸੀ, ਬੰਗਾਲ ਦੇ ਵਿੱਚ ਬੰਦੇ ਮਰ ਰਹੇ ਸੀ।
ਠੀਕ ਹੈ ਜੀ।
ਪੰਜਾਬ ਦੇ ਲੋਕਾਂ ਨੇ ਦੋ ਟਾਈਮ ਖਾਣਾ ਖਾਧਾ, ਇੱਕ ਟਾਈਮ ਦਾ ਖਾਣਾ ਖਾ ਕੇ ਉਹਨਾਂ ਨੂੰ ਉਹਨਾਂ ਨੂੰ ਬਚਾ ਕੇ ਭੇਜਿਆ ਸੀ। ਇਹ ਉਹ ਪੰਜਾਬ ਹੈ ਜਿਹਨੂੰ ਅੱਜ ਲੋੜ ਪਈ ਆ।
ਜੀ thank
ਸਰ, ਜਿਹੜੇ ਬੰਦੇ ਮੇਰੇ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਨੇ ਕਿਹਾ, ਮੈਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਹੋਇਆ ਕਿ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਈ ਰੰਗਲਾ ਪੰਜਾਬ ਡਾਟ ਕਾਮ ਡਾਟ ਗੋਵ ਡਾਟ ਇਨ ਤੇ ਪੈਸੇ ਨਾ ਦਿਓ।
thank
ਸਰ, ਮੈਂ ਉਸੇ ਦਿਨ ਮੈਂ ਅਗਲੇ ਦਿਨ ਮੈਂ ਸਾਡੀ ਆਈ ਸਰਜਨ ਦੀ ਕਾਨਫਰੰਸ ਸੀ, ਅੰਮ੍ਰਿਤਸਰ ਗਿਆ। ਆਲ ਇੰਡੀਆ ਆਪਥਲਮੋਲੋਜੀਕਲ ਸੁਸਾਇਟੀ, ਪੰਜਾਬ, ਸਾਰੇ ਦੇਸ਼ ਦੇ ਆਈ ਸਰਜਨ ਹੋਏ ਸੀਗੇ। ਮੈਂ ਉਹਨਾਂ ਨਾਲ ਥੋੜੀ ਜਿਹੀ ਗੱਲ ਕੀਤੀ, ਉਹਨਾਂ ਨੇ ਦਸ ਲੱਖ ਰੁਪਇਆ ਮੌਕੇ ਤੇ ਦੇ ਦਿੱਤਾ ਜੀ ਰੰਗਲਾ ਪੰਜਾਬ ਮਿਸ਼ਨ ਵਾਸਤੇ। ਅੱਜ ਦੁਨੀਆ ਦੇ ਸਾਰੇ ਤਿੰਨ ਕਰੋੜ ਲੋਕ ਭਗਵੰਤ ਮਾਨ ਨਾਲ ਖੜੇ ਆ, ਸਾਰਾ ਦੇਸ਼ ਖੜਾ।
ਤੁਸੀਂ ਤੁਸੀਂ ਸਰ ਸਾਰੀਆਂ ਹੀ ਗੱਲਾਂ ਚੰਗੀਆਂ ਕਰਦੇ ਹੋ, ਬਹੁਤ ਵਧੀਆ ਕਰਦੇ ਹੋ, ਪਰ ਆਪਣੇ ਕੋਲ ਸਮਾਂ ਲਿਮਟਿਡ ਹੈ।
ਸਰ, ਬਸ ਮੈਂ ਕਨਕਲੂਡ ਕਰ ਰਿਹਾ ਜੀ।
ਮੈਨੂੰ ਪਤਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਸ਼ਾਮ ਤੱਕ ਬੋਲ ਸਕਦੇ ਹੋ।
ਨਹੀਂ ਸਰ, ਮੈਂ ਬੋਲੂੰਗਾ ਨਹੀਂ, ਮੈਂ ਮੈਂ ਲੰਬਾ ਨਹੀਂ ਬੋਲਦਾ ਸਰ, ਮੈਂ ਜੋ ਮੈਨੂੰ ਨਹੀਂ ਸਰ, ਮੈਂ ਕੰਕਲੂਡ ਬਸ ਮੈਂ ਤਾਂ ਇਹੀ ਕਹਿਣਾ ਜੀ, ਮੈਂ ਇਹੀ ਕਹਿਣਾ ਵੀ ਇਸ ਵੇਲੇ ਜਿਵੇਂ ਅਸੀਂ ਆਪਰੇਸ਼ਨ ਸਿੰਦੂਰ ਵੇਲੇ ਪ੍ਰਧਾਨ ਮੰਤਰੀ ਨਾਲ ਖੜੇ ਸੀ, ਇਸ ਵੇਲੇ ਅਸੀਂ ਬਿਨਾਂ ਕਿਸੇ ਕਿੰਤੂ ਪਰੰਤੂ ਦੇ ਅਫਸਰਾਂ ਨਾਲ ਬਾਅਦ ਚ ਦੇਖ ਲਾਂਗੇ, ਅਸੀਂ ਆਪਸ ਵਿੱਚ ਬਾਅਦ ਚ ਹੋ ਜਾਵਾਂਗੇ।
ਸੋ ਇਸ ਕਰਕੇ ਤੁਹਾਡੇ ਤਾਂ ਆਪਣੇ ਦੂਜੇ ਸਾਥੀ ਰਹਿ ਜਾਣੇ ਆ ਜੀ। ਪਲੀਜ਼ ਵਾਈਂਡ ਅਪ ਕਰ ਲਓ ਹੁਣ ਤੁਸੀਂ, ਪਲੀਜ਼ ਜੀ।
ਇਸ ਵੇਲੇ ਸਾਨੂੰ ਕੇਂਦਰ ਸਰਕਾਰ ਨੂੰ ਕਹਿਣ ਦੀ ਲੋੜ ਆ, ਸਾਡਾ ਹੱਕ ਇੱਥੇ ਰੱਖ, ਆਹ ਕਹਿਣ ਦੀ ਲੋੜ ਆ ਇਕੱਠੇ ਹੋ ਕੇ।
ਇੱਥੇ। Thank you, thank you, thank you, thank
ਇੱਕ ਆਵਾਜ਼ ਆਏਗੀ, ਇੱਥੋਂ ਅਦਾ ਹੋਏਗਾ, ਸਾਡੀਆਂ ਚਿੱਠੀਆਂ ਦੇ ਜਵਾਬ ਜਾਣਗੇ, ਦੇਣੇ ਪੈਣਗੇ।
thank you, thank you.